ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗਾ ਜੀ ਪਿਓਰ ਕਰੇਪ ਦਾ ਫੈਬਰਿਕ ਮਿਲੇਗਾ। ਸ਼ਰਟ ਹੋਏਗੀ ਪ੍ਰਿੰਟਡ, ਉਸ ਦੇ ਉੱਪਰ ਐਮਬ੍ਰੋਇਡਰੀ ਰਹੇਗੀ। ਬਾਟਮ ਪਲੇਨ ਕਰੇਪ ਦੀ ਬਾਟਮ ਹੋਏਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਪੂਰਾ ਸੂਟ ਕਰੇਪ ਦਾ ਹੋਏਗਾ। ਨੈਕ ਤੇ ਵਰਕ ਰਹੇਗਾ, ਘੇਰੇ ਤੇ ਵਰਕ ਰਹੇਗਾ, ਬਾਟਮ ਵਰਕ ਰਹੇਗਾ, ਨਾਲ ਹੋਏਗਾ ਚਨੌਨ ਦਾ ਦੁਪੱਟਾ, ਉਸ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਹੋਣਗੇ, ਇਹ ਵੀ ਤੁਹਾਨੂੰ ਕਰੇਪ ਦਾ ਹੀ ਸੂਟ ਮਿਲੇਗਾ। ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਰਹੇਗਾ। ਨੈਕ ਤੇ, ਘੇਰੇ ਤੇ, ਬਾਟਮ ਤੇ ਵਰਕ ਰਹੇਗਾ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਪ੍ਰਾਈਸ ਆਪਾਂ ਨਾਲ ਦੀ ਨਾਲ ਸਾਰੇ ਸੂਟਾਂ ਦਾ ਮੈਂਸ਼ਨ ਕੀਤਾ ਹੋਇਆ, ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ, ਡਾਰਕ ਕਲਰ ਰਹਿਣਗੇ ਸਾਰੇ, ਵਿਆਹ ਸ਼ਾਦੀਆਂ ਪਾਰਟੀਆਂ ਵਾਲੇ ਬਹੁਤ ਹੀ ਸੋਹਣੇ ਕਲਰ ਹੋਣਗੇ। ਅਗਲਾ ਜਿਹੜਾ ਸੂਟ ਹੋਏਗਾ, ਵਿਸਕੋਸ ਕਰੇਪ ਦੀ ਸ਼ਰਟ ਹੋਏਗੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ ਵਿਦ ਇਸ ਦੇ ਉੱਪਰ ਐਮਬ੍ਰੋਇਡਰੀ ਰਹੇਗੀ। ਬਾਟਮ ਪਲੇਨ ਵਿਸਕੋਸ ਕਰੇਪ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਜਿਹੜਾ ਅਗਲਾ ਸੂਟ ਹੋਏਗਾ, ਬਨਾਰਸੀ ਟਿਸ਼ੂ ਕ੍ਰਸ਼ ਵਿੱਚ ਤੁਹਾਨੂੰ ਫੈਬਰਿਕ ਮਿਲੇਗਾ। ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਰਹੇਗਾ, ਬਾਟਮ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਮਿਲੇਗਾ। ਇਹ ਵੀ ਸ਼ਰਟ ਦਾ ਪਰ ਮੀਟਰ ਅਲੱਗ ਰਹਿਣ ਵਾਲਾ, ਬਾਟਮ ਦਾ ਪਰ ਮੀਟਰ ਅਲੱਗ ਹੋਏਗਾ। ਇਹ ਜਿਹੜੇ ਹੋਣਗੇ, ਤੁਹਾਨੂੰ ਜਿਮੀ ਚੂ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ ਸਰਵੋਸਕੀ ਵਰਕ ਰਹੇਗਾ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਨੇ, ਸਾਰੇ ਡਾਰਕ ਕਲਰ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਜਿੰਨਾ ਵੀ ਤੁਹਾਨੂੰ ਫੈਬਰਿਕ ਚਾਹੀਦਾ, ਉਸ ਦੇ ਅਕੋਰਡਿੰਗ ਤੁਸੀਂ ਸੂਟ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਮਿਲੇਗਾ ਜੀ, ਸ਼ਰਟ ਹੋਏਗੀ ਜੀ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਨੈਕ ਤੇ ਘੇਰੇ ਤੇ ਵਰਕ ਰਹੇਗਾ। ਨਾਲ ਜਿਹੜਾ ਬਾਟਮ ਹੋਏਗੀ, ਬਰੋਕੇਡ ਦੀ ਬਾਟਮ ਹੋਏਗੀ, ਪੈਚ ਵਰਕ ਲਗਾ ਕੇ ਉਸ ਦੇ ਉੱਪਰ ਐਮਬ੍ਰੋਇਡਰੀ ਰਹੇਗੀ। ਨਾਲ ਚਨੌਨ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਗੋਟੇ ਪੱਟੀ ਦਾ ਵਰਕ ਕੀਤਾ ਹੋਇਆ ਮਿਲੇਗਾ। ਅਗਲਾ ਜਿਹੜਾ ਸੂਟ ਹੋਏਗਾ, pure micro velvet digital print ਹੋਏਗਾ। ਕਲਰ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ, ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, pure digital print natural crepe ਦੀ ਸ਼ਰਟ ਹੋਏਗੀ, ਆਰੀ ਵਰਕ ਦਾ ਕੰਮ ਰਹੇਗਾ। ਬਾਟਮ ਪਿਓਰ ਸ਼ਟੂਨ ਦੀ ਬਾਟਮ ਹੋਏਗੀ, ਨਾਲ ਫੁੱਲ ਪਿਓਰ ਦਾ ਦੁਪੱਟਾ ਹੋਏਗਾ, ਲੈਸ ਦਾ ਪ੍ਰੋਪਰ ਕੰਮ ਕੀਤਾ ਹੋਇਆ ਮਿਲੇਗਾ। ਅਗਲੇ ਜਿਹੜੇ ਸੂਟ ਹੋਣਗੇ, ਪਸ਼ਮੀਨਾ ਡਿਜੀਟਲ ਪ੍ਰਿੰਟ ਸੂਟ ਹੋਏਗਾ। ਸ਼ਰਟ ਹੋਏਗੀ ਪ੍ਰਿੰਟਡ, ਬਾਟਮ ਹੋਏਗੀ ਪਸ਼ਮੀਨਾ ਦੀ ਪਲੇਨ, ਨਾਲ ਰਹੇਗਾ ਸ਼ਾਲ ਪਸ਼ਮੀਨਾ ਦਾ। ਘੱਟ ਪ੍ਰਾਈਸ ਵਿੱਚ ਹੋਣਗੇ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।